NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। RG ਹਸਪਤਾਲ ਲੁਧਿਆਣਾ ਨੇ 170 ਕਿਲੋ ਭਾਰ ਵਾਲੇ ਇੱਕ ਮਰੀਜ਼ ਦੇ ਹਾਈ ਰਿਸਕ ਵਜ਼ਨ ਘਟਾਊ ਬੈਰੀਐਟ੍ਰਿਕ ਸਰਜਰੀ ਸਫਲਤਾਪੂਰਵਕ ਕਰਕੇ ਮੈਡੀਕਲ ਖੇਤਰ ਵਿੱਚ ਇੱਕ ਮਹੱਤਵਪੂਰਨ ਉਪਲਬਧੀ ਹਾਸਲ ਕੀਤੀ ਹੈ। ਇਹ ਜਟਿਲ ਸਰਜਰੀ ਬੈਰੀਐਟ੍ਰਿਕ ਅਤੇ ਜਨਰਲ ਲੈਪਰੋਸਕੋਪਿਕ ਸਰਜਰੀ ਦੇ ਕੰਸਲਟੈਂਟ ਡਾਕਟਰ ਰੋਹਤਾਸ਼ ਲੂਥਰਾ ਦੀ ਅਗਵਾਈ ਹੇਠ ਆਧੁਨਿਕ ਲੈਪਰੋਸਕੋਪਿਕ ਤਕਨੀਕਾਂ ਨਾਲ ਕੀਤੀ ਗਈ। ਬੇਹੱਦ ਮੋਟਾਪੇ ਕਾਰਨ ਮਰੀਜ਼ ਕਈ ਗੰਭੀਰ ਬਿਮਾਰੀਆਂ ਨਾਲ ਪੀੜਤ ਸੀ, ਜਿਨ੍ਹਾਂ ਦਾ ਇਲਾਜ ਆਮ ਮੈਡੀਕਲ ਥੈਰੇਪੀ ਨਾਲ ਸੰਭਵ ਨਹੀਂ ਹੋ ਰਿਹਾ ਸੀ। ਮਰੀਜ਼ ਨੂੰ ਬੇਕਾਬੂ ਡਾਇਬਟੀਜ਼, ਗੰਭੀਰ ਹਾਈਪਰਟੈਂਸ਼ਨ, ਆਬਸਟ੍ਰਕਟਿਵ ਸਲੀਪ ਐਪਨੀਆ, ਕ੍ਰੋਨਿਕ ਕਮਰ ਦਰਦ ਅਤੇ ਡਿਪਰੈਸ਼ਨ ਵਰਗੀਆਂ ਸਮੱਸਿਆਵਾਂ ਸਨ। ਡਾਕਟਰ ਨੇ ਵਿਸਥਾਰਪੂਰਵਕ ਜਾਂਚ ਅਤੇ ਜੋਖਮ ਮੁਲਾਂਕਣ ਤੋਂ ਬਾਅਦ ਮਿਨੀਮਲੀ ਇਨਵੇਸਿਵ ਤਕਨੀਕ ਰਾਹੀਂ ਮਿਨੀ ਗੈਸਟ੍ਰਿਕ ਬਾਈਪਾਸ ਸਰਜਰੀ ਕਰਨ ਦਾ ਫੈਸਲਾ ਲਿਆ। ਕਈ ਸਹਿ ਬਿਮਾਰੀਆਂ ਹੋਣ ਦੇ ਬਾਵਜੂਦ ਸਰਜਰੀ ਸਫਲ ਰਹੀ ਅਤੇ ਮਰੀਜ਼ ਦੀ ਰਿਕਵਰੀ ਸੰਤੋਸ਼ਜਨਕ ਰਹੀ। ਸਰਜਰੀ ਵਾਲੇ ਦਿਨ ਹੀ ਮਰੀਜ਼ ਨੂੰ ਤੁਰਨ ਫਿਰਨ ਦੀ ਇਜਾਜ਼ਤ ਦੇ ਦਿੱਤੀ ਗਈ ਅਤੇ ਅਗਲੇ ਦਿਨ ਉਸ ਨੂੰ ਸਥਿਰ ਹਾਲਤ ਵਿੱਚ ਡਿਸਚਾਰਜ ਕਰ ਦਿੱਤਾ ਗਿਆ। ਡਾਕਟਰ ਰੋਹਤਾਸ਼ ਲੂਥਰਾ ਨੇ ਦੱਸਿਆ ਕਿ ਮੋਟਾਪਾ ਹੁਣ ਸਿਰਫ ਸੁੰਦਰਤਾ ਨਾਲ ਜੁੜੀ ਸਮੱਸਿਆ ਨਹੀਂ, ਬਲਕਿ ਇੱਕ ਗੰਭੀਰ ਅਤੇ ਕ੍ਰੋਨਿਕ ਬਿਮਾਰੀ ਹੈ, ਜੋ ਸਰੀਰ ਦੇ ਲਗਭਗ ਹਰ ਅੰਗ ਨੂੰ ਪ੍ਰਭਾਵਿਤ ਕਰਦੀ ਹੈ। ਮੋਟਾਪੇ ਕਾਰਨ ਡਾਇਬਟੀਜ਼, ਹਾਈ ਬਲੱਡ ਪ੍ਰੈਸ਼ਰ, ਦਿਲ ਦੀਆਂ ਬਿਮਾਰੀਆਂ, ਸਟ੍ਰੋਕ, ਸਲੀਪ ਐਪਨੀਆ, ਜੋੜਾਂ ਅਤੇ ਰੀੜ੍ਹ ਦੀਆਂ ਸਮੱਸਿਆਵਾਂ, ਫੈਟੀ ਲਿਵਰ ਅਤੇ ਮਾਨਸਿਕ ਸਿਹਤ ਸੰਬੰਧੀ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਅਜਿਹੇ ਮਾਮਲਿਆਂ ਵਿੱਚ ਬੈਰੀਐਟ੍ਰਿਕ ਜਾਂ ਮੈਟਾਬੋਲਿਕ ਸਰਜਰੀ ਨਾ ਸਿਰਫ ਵਜ਼ਨ ਘਟਾਉਂਦੀ ਹੈ, ਸਗੋਂ ਸਰੀਰ ਦੀਆਂ ਮੈਟਾਬੋਲਿਕ ਗੜਬੜਾਂ ਨੂੰ ਵੀ ਸੁਧਾਰਦੀ ਹੈ। ਮੈਡੀਕਲ ਰਿਸਰਚ ਮੁਤਾਬਕ ਵਜ਼ਨ ਘਟਾਊ ਸਰਜਰੀ ਨਾਲ ਟਾਈਪ 2 ਡਾਇਬਟੀਜ਼ ਤੇ ਕੰਟਰੋਲ, ਬਲੱਡ ਪ੍ਰੈਸ਼ਰ ਵਿੱਚ ਸੁਧਾਰ, ਸਲੀਪ ਐਪਨੀਆ ਅਤੇ ਜੋੜਾਂ ਦੇ ਦਰਦ ਵਿੱਚ ਰਾਹਤ ਦੇ ਨਾਲ ਜੀਵਨ ਦੀ ਗੁਣਵੱਤਾ ਵਿੱਚ ਵੱਡਾ ਸੁਧਾਰ ਆ ਸਕਦਾ ਹੈ। ਸਮੇਂ ਤੇ ਸਰਜਰੀ ਕਰਵਾਉਣ ਨਾਲ ਦਵਾਈਆਂ ਤੇ ਨਿਰਭਰਤਾ ਵੀ ਘੱਟ ਹੋ ਸਕਦੀ ਹੈ। RG ਹਸਪਤਾਲ ਲੁਧਿਆਣਾ ਵਿੱਚ ਮੋਟਾਪੇ ਨਾਲ ਜੂਝ ਰਹੇ ਮਰੀਜ਼ਾਂ ਲਈ Saturday special obesity clinic ਰਾਹੀਂ ਵਿਸ਼ੇਸ਼ ਸਲਾਹ, ਪੂਰੀ ਜਾਂਚ ਅਤੇ ਹਰ ਮਰੀਜ਼ ਲਈ ਵੱਖ-ਵੱਖ ਇਲਾਜ ਯੋਜਨਾਵਾਂ ਉਪਲਬਧ ਕਰਵਾਈਆਂ ਜਾਂਦੀਆਂ ਹਨ। ਇਹ ਸਫਲ ਸਰਜਰੀ ਦਰਸਾਉਂਦੀ ਹੈ ਕਿ ਤਜਰਬੇਕਾਰ ਟੀਮ ਅਤੇ ਆਧੁਨਿਕ ਤਕਨੀਕਾਂ ਨਾਲ ਹਾਈ ਰਿਸਕ ਵਜ਼ਨ ਘਟਾਊ ਸਰਜਰੀ ਸੁਰੱਖਿਅਤ ਅਤੇ ਪ੍ਰਭਾਵਸ਼ਾਲੀ ਤਰੀਕੇ ਨਾਲ ਕੀਤੀ ਜਾ ਸਕਦੀ ਹੈ।